ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਬਾਲਾ ਪ੍ਰੀਤਮ ਅਸ਼ਟਮ ਬਲਬੀਰਾ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ ਸਜੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਅੰਮ੍ਰਿਤਮਈ ਬਾਣੀ ਪੜ੍ਹ ਕੇ, ਗਾ ਕੇ, ਸਰਵਣ ਕਰਕੇ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ। ਪ੍ਰੇਮ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਅੱਖਰੀ ਅਰਥ ਨੇ, ਗੁਰੂ ਦਾ ਅਰਥ ਹੈ ਹਨੇਰਾ, ਰੂ ਦਾ ਅਰਥ ਹੈ ਪ੍ਰਕਾਸ਼। ਸਾਡੀ ਇਹ ਤੁੱਛ ਬੁੱਧੀ ਗੁਰੂ ਦੀ ਵਿਆਖਿਆ ਨਹੀਂ ਕਰ ਸਕਦੀ। ਲੋਕ ਤਰਕ ਕਰਦੇ ਨੇ ਵੀ ਸਤਿਗੁਰੂ ਪੰਜ ਸਾਲਾਂ ਦੀ ਉਮਰ ਦੇ ਵਿੱਚ ਗੁਰੂ ਬਣ ਬੈਠੇ, ਤੇ ਇਹ ਕੁਝ ਸਾਡੇ ਜੀਵਨ ਦੇ ਵਿੱਚ ਅਸੀਂ ਬੜੀ ਵਾਰੀ ਪੜ੍ਹਿਆ, ਬੜੀ ਵਾਰੀ ਸੁਣਿਆ, ਰੋਜ਼ਾਨਾ ਵੀ ਸੁਣਦੇ ਹਾਂ। ਗੁਰਬਾਣੀ ਕਹਿੰਦੀ ਵੀ ਗੁਰੂ ਜਿਹਨੇ ਆਪਣੇ ਅੰਦਰੋਂ ਅਗਿਆਨਤਾ ਦਾ ਹਨੇਰਾ ਨਾਸ਼ ਕਰ ਲਿਆ, ਗਿਆਨ ਦਾ ਪ੍ਰਗਾਸ਼ ਹੋ ਚੁੱਕਾ, ਜਿਹੜਾ ਦੁਨੀਆ ਨੂੰ ਗਿਆਨ ਵੰਡ ਸਕਦਾ, ਜਿਹੜਾ ਦੁਨੀਆ ਦੇ ਦਿਲਾਂ ਦੀ ਜਾਣ ਸਕਦਾ, ਉਹਨੂੰ ਇਹ ਰੁਤਬਾ ਪ੍ਰਾਪਤ ਹੁੰਦਾ ਹੈ। ਇੱਥੇ ਉਮਰ ਦਾ ਤਕਾਜ਼ਾ ਨਹੀਂ, ਇੱਥੇ ਤੇ ਬਾਣੀ ਨੇ ਗੱਲ ਆਖੀ, ਪਾਂਚ ਬਰਖ ਕੋ ਅਨਾਥ ਧਰੂ ਬਾਲਕ, ਪੰਜਾਂ ਸਾਲਾਂ ਦਾ ਹਰ ਸਿਮਰਤ ਅਮਰ ਅਟਾਰੇ, ਅਮਰ ਹੋ ਗਿਆ, ਅਟਲ ਹੋ ਗਿਆ ਜੀ। ਅੱਠ ਸਾਲਾਂ ਦਾ ਭਗਤ ਜਿਹੜਾ ਹੈ ਧਰੂ, ਮਾਫ ਕਰਨਾ ਭਗਤ ਪ੍ਰਹਿਲਾਦ, ਪੰਜ ਸਾਲਾਂ ਦਾ ਧਰੂ ਭਗਤ ਤੇ ਅੱਠ ਸਾਲਾਂ ਦਾ ਭਗਤ ਪ੍ਰਹਿਲਾਦ ਅੱਤ ਦਾ ਗਿਆਨੀ ਹੋ ਜਾਂਦਾ ਹੈ, ਰੱਬ ਦੀ ਨੇੜਤਾ ਪ੍ਰਾਪਤ ਕਰ ਲੈਂਦਾ ਹੈ, ਜਿਹਦੇ ਵਾਸਤੇ ਰੱਬ ਨੂੰ ਆਪਣਾ ਦੋ ਤਰ੍ਹਾਂ ਦਾ ਸਰੀਰ ਧਾਰਨ ਕਰਕੇ ਜਿਹਨੂੰ ਬਚਾਉਣਾ ਪੈਂਦਾ ਹੈ। ਆਪਾਂ ਰੋਜ਼ ਪੜ੍ਹਦੇ ਹਾਂ, ਹੁਣੇ ਪੜ੍ਹ ਕੇ ਗਏ ਨੇ ਕੀਰਤਨੀਏ ਸਿੰਘ, ਹਰ ਜੁਗ ਜੁਗ ਭਗਤੋਂ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤਖਤ ਤੇ ਬਹਿੰਦੇ ਨੇ। ਬਹੁਤ ਸਾਰੇ ਵਿਦਵਾਨ ਪੰਡਤ ਜਿਹੜੇ ਨੇ ਉਹਨਾਂ ਦੀ ਗੱਦੀ ਤੇ ਤਰਕ ਕਰਦੇ ਨੇ।
ਤੇ ਸਾਰਿਆਂ ਤੋਂ ਜ਼ਿਆਦਾ ਤਰਕ ਕੀਤਾ ਜਦੋਂ ਪੰਜੋਖਰਾ ਸਾਹਿਬ ਦੀ ਧਰਤੀ ਤੇ ਪਹੁੰਚੇ ਇੱਕ ਬ੍ਰਾਹਮਣ ਵਿਦਵਾਨ ਪੰਡਤ ਨੇ, ਕਿਉਂਕਿ ਉਮਰ ਦੇ ਤਕਾਜ਼ੇ ਨਾਲ ਵੇਖ ਰਹੇ ਨੇ ਵੀ ਏਡੀ ਛੋਟੀ ਉਮਰ। ਗੁਰਬਾਣੀ ਨੇ ਦੋ ਤਰ੍ਹਾਂ ਦੇ ਪੱਖ ਬਿਆਨ ਕੀਤੇ। ਪੌਣੇ ਸੱਤ ਤੇ ਨੌ ਸਾਲਾਂ 'ਚ ਆਤਮਿਕ ਪੱਖ ਦਾ ਗਿਆਨ ਹੋਣ ਕਰਕੇ ਛੋਟੇ ਛੋਟੇ ਬੱਚੇ ਨੀਹਾਂ 'ਚ ਚਿਣ ਕੇ ਸ਼ਹੀਦ ਕੀਤੇ ਜਾਂਦੇ ਨੇ, ਉਹ ਕੋਈ ਪਰਵਾਹ ਨਹੀਂ ਕਰਦੇ। ਤੇ ਜਦੋਂ ਬੁਢੇਪੇ ਦੀ ਗੱਲ ਕਹੀ ਨਾ ਬਾਣੀ 'ਚ, ਸਤਿਗੁਰੂ ਕਹਿੰਦੇ ਦਸ ਬਾਲ ਤਨ ਵੀਸ ਰਵਣ ਤੀਸਾਂ ਕਾ ਸੁੰਦਰ ਕਹਾਵੈ, ਚਾਲੀਸੀ ਪੁਰ ਹੋਏ ਪਚਾਸੀ ਪਗ ਖਿਸੈ ਸੱਠੀ ਕੇ ਬੁਢੇਪਾ ਆਵੈ। ਸੱਠਾਂ ਸਾਲਾਂ 'ਚ ਬੁਢੇਪਾ ਆ ਗਿਆ ਜੀ। ਅੱਜ ਦੇ ਪੜ੍ਹੇ ਲਿਖੇ ਯੁੱਗ ਵਿੱਚ ਕਹਿਣਾ ਬੱਚਿਆਂ ਨੇ ਵੀ ਬਾਪੂ ਤੂੰ ਨਹੀਂ ਜਾਣਦਾ, ਤੂੰ ਸਾਈਡ 'ਤੇ ਬਹਿ, ਮੰਮਾ ਤੈਨੂੰ ਕੋਈ ਪਤਾ ਨਹੀਂ, ਤੁਸੀਂ ਨਾ ਗੱਲ ਕਰਿਓ, ਅਸੀਂ ਜਾਣਦੇ ਹਾਂ ਸਾਰਾ ਕੁਝ। ਜਿਹਨੂੰ ਤੁਸੀਂ ਸਾਰਾ ਕੁਝ ਦਾਅ 'ਤੇ ਲਾ ਕੇ ਪੜ੍ਹਾਇਆ, ਉਹਨਾਂ ਤੁਹਾਨੂੰ ਇਹ ਕਹਿਣਾ ਇਸ ਉਮਰ ਵਿੱਚ। ਬਾਣੀ ਨੇ ਮੰਨਿਆ ਵੀ ਲੋਕ ਤੁਹਾਨੂੰ ਕਹਿਣਗੇ, ਪਰ ਸਤਿਗੁਰੂ ਅਮਰਦਾਸ ਸਾਹਿਬ ਜੀ ਤੇ ਸੱਠ ਸਾਲਾਂ ਦੀ ਉਮਰ ਵਿੱਚ ਬਾਬੇ ਅਮਰੂ ਦੇ ਰੂਪ ਵਿੱਚ ਸ਼ਰਨ ਵਿੱਚ ਆ ਜਾਂਦੇ ਨੇ ਗੁਰੂ ਦੀ। ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਕੋਲ ਪਹੁੰਚ ਗਏ। ਸੱਠ ਸਾਲਾਂ ਤੋਂ ਲੈ ਕੇ ਬਹੱਤਰ ਸਾਲਾਂ ਤੱਕ ਬਾਰਾਂ ਸਾਲ ਦੀ ਘਾਲਣਾ ਘਾਲੀ ਦੀ ਸੇਵਾ ਦੀ। ਜਦੋਂ ਤੁਹਾਨੂੰ ਬਾਣੀ ਨੇ ਆਖਿਆ, ਲੋਕਾਂ ਨੇ ਕਹਿਣਾ ਸੱਤਰ ਕਾ ਮਤ ਹੀਣ, ਵੀ ਇਹਦੀ ਮੱਤ ਟਿਕਾਣੇ ਨਹੀਂ ਰਹੀ, ਹੁਣ ਨਹੀਂ ਕੁਝ ਵੀ ਜਾਣਦਾ, ਵੀ ਇਹਦੇ ਕੋਲੋਂ ਨਾ ਕੁਝ ਪੁੱਛਿਓ, ਵੀ ਇਹਦੀ ਤੇ ਆਪਣੀ ਮੱਤ ਨਹੀਂ ਟਿਕਾਣੇ, ਤੁਹਾਨੂੰ ਕੀ ਦੱਸੇਗਾ। ਬਾਣੀ ਕਹਿੰਦੀ ਲੋਕ ਕਹਿੰਦੇ ਨੇ ਸੱਤਰ ਕਾ ਮਤ ਹੀਣ, ਅੱਸੀਆਂ ਕਾ ਵਿਵਹਾਰ ਨਾ ਪਾਵੈ, ਨੱਬੇ ਕਾ ਸਿਹ ਜਾਸਣੀ ਢੂੰਡ ਨਾ ਜਾਣੈ ਅਪ ਬਲ। ਨੱਬੇ ਸਾਲਾਂ ਦਾ ਪੈ ਗਿਆ ਮੰਜੀ ਤੇ ਉੱਠਦਾ ਹੀ ਨਹੀਂ। ਅੱਜ ਪੰਜਾਹ ਸਾਲਾਂ ਦਾ ਪੈ ਜਾਂਦਾ ਹੈ। ਚਾਲੀ ਚਾਲੀ ਪੰਜਾਹ ਸਾਲਾਂ ਤੋਂ ਗੋਡਿਆਂ ਦੀ ਦਰਦ, ਜੋੜਾਂ ਦੀ ਦਰਦ ਆਰੰਭ ਹੋ ਵੀ ਗਈ। ਵੀ ਸਾਨੂੰ ਬਿਮਾਰੀਆਂ ਹੀ ਇੰਨੀਆਂ ਭਿਆਨਕ ਲੱਗ ਗਈਆਂ, ਇੰਨਾ ਗ੍ਰਸ ਲਿਆ। ਕਿਉਂ? ਕਿਉਂਕਿ ਜਿਹਨੇ ਰੋਗ ਕੱਟਣੇ ਨੇ ਉਹਨੂੰ ਨਹੀਂ ਚੇਤੇ ਕਰ ਰਹੇ, ਅਜੇ ਤਾਂ ਕੁਝ ਵੀ ਨਹੀਂ, ਆਉਣ ਵਾਲਾ ਸਮਾਂ ਸਾਡੇ ਲਈ ਬੜਾ ਘਾਤਕ ਹੋਵੇਗਾ। ਪਰ ਸਤਿਗੁਰੂ ਸੱਤਰ ਸਾਲਾਂ ਦੀ ਉਮਰ ਵਿੱਚ ਨਹੀਂ, ਸਗੋਂ ਬਹੱਤਰ ਸਾਲਾਂ ਦੀ, ਸੱਠ ਤੋਂ ਬਾਰਾਂ ਸਾਲ ਸੇਵਾ, ਬਹੱਤਰ ਸਾਲਾਂ ਦੀ ਉਮਰ ਵਿੱਚ ਸਤਿਗੁਰੂ ਤਖਤ 'ਤੇ ਬਹਿ ਗਏ।
ਚੁਰਾਨਵੇਂ ਸਾਲਾਂ ਦੀ ਉਮਰ ਵਿੱਚ ਸਤਿਗੁਰਾਂ ਨੇ ਗੁਰਤਾ ਗੱਦੀ ਤਖਤ ਤੇ ਸੇਵਾ ਨਿਭਾਈ, ਪ੍ਰਚਾਰ ਪ੍ਰਸਾਰ ਕੀਤਾ ਤੇ ਕਹਿ ਦਿੱਤਾ ਬਾਣੀ 'ਚ ਵੀ ਜੇ ਗੁਰਮੁਖ ਬਣੋਗੇ ਬੁੱਢੇ ਨਹੀਂ ਹੋਵੋਗੇ। ਗੁਰਮੁਖ ਬੁੱਢੇ ਕਦੇ ਨਹੀਂ, ਜਿਹਨਾਂ ਅੰਤਰ ਸੁਰਤ ਗਿਆਨ। ਕਿਵੇਂ ਕਰਾਂਗੇ ਗੁਰੂ ਦੀ ਵਿਆਖਿਆ? ਗੁਰੂ ਜਿਹਦੇ ਤੇ ਕਿਰਪਾ ਕਰਦਾ ਨਾ, ਗੁਰੂ ਜਿਹਦੇ ਤੇ ਤਰੁੱਠਦਾ, ਉਹ ਤੇ ਅਠਾਨਵੇਂ ਸਾਲਾਂ ਦੀ ਉਮਰ ਹੈ ਬਾਬਾ ਬੁੱਢਾ ਸਾਹਿਬ ਜੀ ਦੀ। ਉਸ ਉਮਰ ਵਿੱਚ ਵੀ ਪੰਜਵੇਂ ਪਾਤਸ਼ਾਹ ਆਪਣੇ ਸੁਪੁੱਤਰ ਹਰਗੋਬਿੰਦ ਸਾਹਿਬ ਜੀ ਜਦੋਂ ਅਜੇ ਗੁਰੂ ਨਹੀਂ ਬਣੇ, ਕਹਿੰਦੇ ਨੇ ਤੁਸੀਂ ਪੜ੍ਹਾਓਗੇ ਇਹਨਾਂ ਨੂੰ। ਅਠਾਨਵੇਂ ਸਾਲਾਂ 'ਚ ਉਹ ਗ੍ਰੰਥੀ ਸਿੰਘ ਬਣਦੇ ਨੇ, ਪੜ੍ਹਾਈ ਕਰਾਉਂਦੇ ਨੇ। ਆਪਾਂ ਤੇ ਸਰਕਾਰ 'ਚ ਕਾਨੂੰਨ ਬਣਾ ਲਿਆ ਨਾ ਵੀ ਸੱਠ ਸਾਲਾਂ ਤੋਂ ਬਾਅਦ ਰਿਟਾਇਰ ਕਰ ਦਿਓ ਵੀ ਇਹਨੂੰ ਕੁਝ ਨਹੀਂ ਹੁੰਦਾ, ਪਰ ਉੱਥੇ ਤੇ ਅਠਾਨਵੇਂ ਸਾਲਾਂ ਦੀ ਉਮਰ 'ਚੋਂ ਥਾਪੇ ਗਏ। ਕਿਉਂ? ਕਿਉਂਕਿ ਉਹਨਾਂ ਨੇ ਗੁਰਬਾਣੀ ਬਣ ਕੇ ਵਿਖਾਇਆ ਗੁਰੂ ਨੂੰ ਵੀ ਅਸੀਂ ਬਾਣੀ ਬਣ ਚੁੱਕੇ ਹਾਂ, ਅਸੀਂ ਬਾਣੀ ਨੂੰ ਜੀਵਿਆ, ਪੜ੍ਹਿਆ ਨਹੀਂ, ਬਾਣੀ ਨੂੰ ਗਾਇਆ ਨਹੀਂ, ਬਾਣੀ ਅਨੁਸਾਰੀ ਹੋਏ ਹਾਂ। ਇਹ ਗੁਰੂ ਦੀ ਕਿਰਪਾ ਹੈ ਜੀ, ਇਹ ਗੁਰੂ ਦੇ ਕੋਲ ਹੈ ਤਾਕਤ, ਸਮਰੱਥਾ, ਗੁਰੂ ਬਣਾ ਸਕਦਾ ਹੈ, ਪਰ ਆਪਾਂ ਗੁਰੂ ਕੋਲ ਆਏ ਨਹੀਂ। ਜਿਸ ਗੁਰੂ ਨੂੰ ਆਪਾਂ ਇਹ ਗਾ ਕੇ ਬਾਣ ਦਿੱਤਾ ਕਿ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸਾਰੇ ਪੜ੍ਹੋ ਜੀ। ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਇਹ ਕਿਸੇ ਆਮ ਵਿਅਕਤੀ ਦੇ ਲਿਖੇ ਬੋਲ ਨਹੀਂ ਜੀ, ਦਸਵੇਂ ਪਾਤਸ਼ਾਹ ਦੀ ਆਪਣੀ ਰਚਨਾ ਹੈ ਤੇ ਇਹਨੂੰ ਅਸੀਂ ਅਰਦਾਸ ਦੀ ਪਹਿਲੀ ਪੌੜੀ ਵਿੱਚ ਰੋਜ਼ਾਨਾ ਪੜ੍ਹਦੇ ਹਾਂ, ਸੁਣਦੇ ਹਾਂ। ਹੁਣ ਗੁਰੂ ਦੇ ਦਰਸ਼ਨ ਕੀ ਨੇ? ਰੁਮਾਲਾ ਚੁੱਕ ਕੇ ਦਰਸ਼ਨ ਕਰਨੇ ਜਾਂ ਗ੍ਰੰਥੀ ਸਿੰਘ ਹੁਕਮਨਾਮਾ ਲੈ ਆਪਾਂ ਪਿੱਛੇ ਜਾ ਖਲੋ ਕੇ, ਇਹ ਨਹੀਂ ਦਰਸ਼ਨ। ਜੋ ਕੁਝ ਗੁਰੂ ਕਹਿੰਦਾ, ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਸਿੱਖ ਗੁਰੂ ਦਾ ਜੀਵਨ ਪੜ੍ਹੇ, ਸਿੱਖ ਦੇ ਸਿਰਹਾਣੇ ਗੁਰੂ ਦੇ ਜੀਵਨ ਦੀਆਂ ਪੁਸਤਕਾਂ ਹੋਣ, ਇਤਿਹਾਸ ਹੋਵੇ। ਭੁੱਲ ਗਿਆ ਸਾਰਾ ਕੁਝ। ਅੱਜ ਦੀ ਤੇਜ਼ ਰਫ਼ਤਾਰ ਦੁਨੀਆ ਦੇ ਵਿੱਚ ਮਨੁੱਖਤਾ ਨੂੰ ਧਰਮ ਦੇ ਖਿੱਤੇ ਅਸੀਂ ਬਹੁਤ ਪਿੱਛੇ ਰਹਿ ਚੁੱਕੇ ਹਾਂ। ਆਪਣੇ ਗੁਰੂ ਬਾਰੇ, ਆਪਣੇ ਵਿਰਸੇ ਬਾਰੇ, ਆਪਣੀ ਗੁਰੂ ਦੀ ਦਿੱਤੀ ਮੱਤ ਬਾਰੇ ਬਹੁਤ ਘੱਟ ਗਿਆਨ ਹੈ ਸਾਨੂੰ। ਇੱਥੋਂ ਤੱਕ ਵੀ ਸਾਡੇ ਖਿੱਤੇ ਵਿੱਚ ਜਿਹੜੀਆਂ ਧਾਰਮਿਕ ਰਸਮਾਂ ਸਨ ਜਾਂ ਆਪਣੀਆਂ ਘਰੇਲੂ ਰਸਮਾਂ ਨੇ, ਉਹ ਵੀ ਪੁੱਛ ਪੁੱਛ ਕੇ ਅਸੀਂ ਕਰ ਰਹੇ ਹਾਂ, ਵਾਚੇ ਹੀ ਨਹੀਂ ਕਦੇ।
ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਬਾਬਤ ਜਦੋਂ ਪੰਡਤ ਕਹਿੰਦਾ ਹੈ ਕਿ ਏਡਾ ਵੱਡਾ ਨਾਮ ਇਹ ਗੁਰੂ ਕਿਵੇਂ, ਸਤਿਗੁਰੂ ਉਹਨੂੰ ਹੀ ਬੁਲਾ ਕੇ ਪੁੱਛਦੇ ਨੇ, ਚਾਹਨਾ ਕੀ ਹੈ, ਤੇਰੀ ਦਿਲੀ ਇੱਛਾ ਪੂਰੀ ਕਰਾਂਗੇ। ਉਹਨੇ ਆਖਿਆ ਵੀ ਮੈਨੂੰ ਚਾਹੀਦਾ ਹੈ ਤੁਹਾਡਾ ਕੋਈ ਸਿੱਖ ਗੀਤਾ ਦੇ ਅਰਥ ਕਰੇ। ਉਹਨੇ ਕਿਹਾ ਗੁਰੂ ਸਾਹਿਬਾਂ ਨੂੰ ਸੀ, ਸਤਿਗੁਰਾਂ ਆਖਿਆ ਸਾਡਾ ਸਿੱਖ ਵੀ ਨਹੀਂ ਕਰੇਗਾ, ਅਸੀਂ ਵੀ ਨਹੀਂ ਕਰਾਂਗੇ। ਕਹਿਣ ਲੱਗਾ ਕੌਣ ਕਰੇਗਾ? ਕਹਿਣ ਲੱਗੇ ਤੂੰ ਤਰਕ ਕਰੇਗਾ, ਸ਼ੰਕਾ ਹੋਵੇਗੀ ਵੀ ਇਹ ਤੇ ਸ਼ਕਤੀ ਨਾਲ ਕਰ ਰਹੇ ਨੇ, ਜਿਹੜਾ ਤੈਨੂੰ ਚੰਗਾ ਲੱਗਦਾ ਉਹਨੂੰ ਫੜ ਲਿਆ। ਅੱਜ ਵੀ ਉੱਥੋਂ ਠੀਕ ਹੁੰਦੇ ਨੇ ਜੀ ਗੂੰਗੇ ਬਹਿਰੇ ਲੋਕ ਜਿਹੜੇ ਭਾਵਨਾ ਨਾਲ ਜਾਂਦੇ ਨੇ, ਬੜੀਆਂ ਵੀਡੀਓ ਆਉਂਦੀਆਂ ਨੇ ਉਹਨਾਂ ਦੀਆਂ। ਵਰਦਾਨ ਦੇ ਦਿੱਤਾ ਸੀ ਸਤਿਗੁਰਾਂ ਨੇ। ਛੱਜੂ ਝੀਵਰ ਜਿਹੜਾ ਨਾ ਬੋਲ ਸਕਦਾ ਹੈ ਨਾ ਸੁਣ ਸਕਦਾ ਹੈ, ਉਹਨੂੰ ਲਿਆਇਆ ਸੀ ਉਹ ਪੰਡਤ ਲਾਲ ਚੰਦ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰੂ ਕੀਨੀ ਕਿਰਪਾ ਹਰਿ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ। ਸਤਿਗੁਰਾਂ ਸਿਰ ਤੇ ਛੜੀ ਰੱਖੀ, ਇਹਦੇ ਤੋਂ ਆਖਿਆ ਪੰਡਤ ਨੂੰ ਪੜ੍ਹ ਗੀਤਾ, ਉਹ ਪੜ੍ਹਦਾ ਜਾਂਦਾ ਹੈ ਤੇ ਛੱਜੂ ਚੀਵਰ ਉੱਚੀ ਉੱਚੀ ਬੋਲਦਾ। ਨਗਰ ਵਾਲੇ ਲੋਕ ਹੈਰਾਨ ਹੋ ਗਏ ਵੀ ਇਹ ਤੇ ਬੋਲਣਾ ਜਾਣਦਾ ਹੀ ਨਹੀਂ ਸੀ। ਗੁਰੂ ਨੇ ਰਹਿਮਤ ਕੀਤੀ। ਪਿੰਗਲ ਪਰਬਤ ਪਾਰ ਪਰੇ ਖਾਲ ਚਤੁਰਭ ਕੀਤਾ, ਅੰਧਨੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ। ਪਿੰਗਲਾ ਪਹਾੜਾਂ ਤੇ ਚੜ੍ਹ ਸਕਦਾ ਹੈ, ਜਿਹੜਾ ਅੰਨ੍ਹਾ ਹੈ ਅਗਿਆਨਤਾ ਵਿੱਚ ਉਹ ਤਿੰਨਾਂ ਭਵਨਾਂ ਦਾ ਗਿਆਤਾ ਹੋ ਸਕਦਾ ਹੈ। ਇਹਦੇ ਭਾਵ ਅਰਥ ਪਿੰਗਲੇ ਮਨ ਵਾਸਤੇ ਨੇ, ਜਿਹਨੂੰ ਵਿਕਾਰਾਂ ਨੇ ਪਿੰਗਲਾ ਕਰ ਦਿੱਤਾ ਹੈ, ਉਹ ਆਤਮਿਕ ਪੱਖ ਤੋਂ ਆਪਣੇ ਰੱਬ ਦੇ ਦੇਸ਼ ਤੱਕ ਦੀ ਉਡਾਰੀ ਲਾਉਣ ਜੋਗਾ ਹੋ ਜਾਂਦਾ ਹੈ। ਸਤਿਗੁਰਾਂ ਦੇ ਦਰ ਤੇ ਸੰਗਤ ਆ ਰਹੀ ਸੀ ਕੀਰਤਪੁਰ ਸਾਹਿਬ ਦੀ ਧਰਤੀ ਤੇ। ਗੁਰੂ ਅੰਤਰਜਾਮੀ ਕਿਵੇਂ ਹੈ? ਆਪਾਂ ਤੇ ਬੈਠੇ ਆਪਾਂ ਆਖਾਂਗੇ ਵੀ ਕਿਹੜਾ ਗੋਬਿੰਦ ਹੈ, ਆਪਣੇ ਗੁਰੂ ਵੱਲ ਪਿੱਠ ਵੀ ਕਰ ਲਈ, ਮੱਕੇ ਮਦੀਨੇ ਦੀ ਉਦਾਹਰਣ ਦੇ ਕੇ ਵੀ ਕੋਈ ਗੱਲ ਨਹੀਂ ਜੀ, ਗੁਰੂ ਨੇ ਭਰਮ ਕੱਟਿਆ। ਜਿੰਨੀ ਗੁਰੂ ਤੇ ਸ਼ਰਧਾ ਰੱਖੋਗੇ, ਜਿੰਨਾ ਗੁਰੂ ਦਾ ਅਦਬ ਕਰੋਗੇ, ਜਿੰਨਾ ਗੁਰੂ ਦਾ ਸਤਿਕਾਰ ਕਰੋਗੇ, ਓਨੀਆਂ ਵੱਧ ਪ੍ਰਾਪਤੀਆਂ ਸਾਨੂੰ ਹੋਣਗੀਆਂ, ਓਨਾ ਸਾਡੇ ਤੇ ਗੁਰੂ ਜ਼ਿਆਦਾ ਤਰੁੱਠੇਗਾ। ਸੰਗਤ ਆ ਰਹੀ ਹੈ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰ ਤੇ।
ਇਹ ਚੋਰ ਸੰਗਤ ਦੇ ਵਿੱਚ ਰਲ ਗਿਆ, ਲੁੱਟਣ ਦੀ ਭਾਵਨਾ ਨਾਲ ਵੀ ਜਿੱਥੇ ਠਹਿਰਨਗੇ। ਹੁਣ ਪੈਦਲ ਪੈਂਡੇ ਸਨ, ਸੰਗਤਾਂ ਚੱਲ ਰਹੀਆਂ ਨੇ, ਨਾਲ ਨਾਲ ਇਹ ਵੀ ਚੱਲ ਰਿਹਾ ਵੀ ਇਹਨਾਂ ਦੇ ਕੋਲ ਬੜਾ ਧਨ ਧਾਨ ਹੋਣਾ, ਗੁਰੂ ਨੂੰ ਭੇਟਾ ਕਰਨ ਲਈ ਵੀ ਕੁਝ ਲਿਆਏ ਹੋਣੇ ਨੇ, ਵੀ ਜਦੋਂ ਇਹ ਸੌਣਗੇ ਉਦੋਂ ਲੁੱਟ ਲਾਂਗਾ। ਸਤਿਗੁਰਾਂ ਸਿੱਖ ਨਾਲ ਵਾਅਦੇ ਕੀਤੇ ਨੇ ਬਾਣੀ 'ਚ, ਕਹਿਣ ਲੱਗੇ ਗੁਰੂ ਰਖਵਾਲਾ ਬਣ ਜਾਂਦਾ ਤੇਰਾ, ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ, ਹਰ ਗੋਬਿੰਦ ਨਵਾਂ ਨਰੋਆ। ਜਦੋਂ ਗੁਰੂ ਰਾਖਾ ਬਣਦਾ ਉਦੋਂ ਕੁਝ ਵੀ ਨਹੀਂ ਹੁੰਦਾ। ਇਹਦਾ ਦਾਅ ਹੀ ਨਹੀਂ ਲੱਗਾ ਜੀ, ਲੁੱਟ ਨਹੀਂ ਸਕਿਆ। ਚਲਦਿਆਂ ਚਲਦਿਆਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਗਏ। ਇਹਦੇ ਮਨ ਦੀ ਮਨਸਾ ਪੂਰੀ ਨਹੀਂ ਹੋਈ। ਜਦੋਂ ਉੱਥੇ ਬੈਠਾ ਨਾ ਤੇ ਇੱਕ ਪ੍ਰਤੀਕ ਸੀ, ਇਹ ਨਹੀਂ ਵੀ ਕੇਵਲ ਤੀਜੇ ਪਾਤਸ਼ਾਹ ਦੇ ਸਮੇਂ ਸੀ, ਗੁਰੂ ਕਾਲ ਵਿੱਚ ਇਹ ਚੱਲਦਾ ਰਿਹਾ ਜੀ। ਪਹਿਲਾਂ ਪੰਗਤ ਪਾਤਸ਼ਾਹ ਸੰਗਤ, ਕਾਰਨ ਸੀ ਉਹਦਾ ਵੀ ਸੰਗਤਾਂ ਪੈਦਲ ਆਉਂਦੀਆਂ ਸਨ ਤੇ ਦੂਰੋਂ ਆਉਣ ਕਰਕੇ ਕੋਈ ਪ੍ਰਸ਼ਾਦਾ ਪਾਣੀ ਨਾਲ ਲਿਆਉਂਦਾ ਸੀ, ਜੇ ਲਿਆਉਂਦੇ ਵੀ ਸਨ ਤੇ ਕਈ ਵਾਰੀ ਰਾਤ ਕੱਟਣੀ ਪੈ ਗਈ, ਨਹੀਂ ਸੀ ਹੁੰਦਾ ਕੋਲ। ਤੇ ਸਤਿਗੁਰਾਂ ਦਾ ਹੁਕਮ ਸੀ ਕਿ ਸਾਰਿਆਂ ਤੋਂ ਪਹਿਲਾਂ ਸੰਗਤ ਨੂੰ ਪ੍ਰਸ਼ਾਦਾ ਪਾਣੀ ਛਕਾ ਦਿਓ। ਜਦੋਂ ਉਹ ਸੰਗਤ ਵਿੱਚ ਆਉਣ, ਤ੍ਰਿਪਤ ਹੋ ਕੇ ਆਉਣ, ਅੰਦਰ ਬੈਠਿਆਂ ਦੇ ਮਨ 'ਚ ਇਹ ਧੁੜਕੂ ਨਾ ਰਹੇ ਵੀ ਪਾਣੀ ਨਹੀਂ ਪੀਤਾ, ਚਾਹ ਨਹੀਂ ਪੀਤੀ, ਪ੍ਰਸ਼ਾਦਾ ਨਹੀਂ ਛਕਿਆ, ਧਿਆਨ ਨਾ ਭਟਕੇ ਵੀ ਰੱਜ ਪੁੱਜ ਕੇ ਸੰਗਤ ਵਿੱਚ ਆਉਣ। ਪਰ ਅੱਜ ਤੇ ਉਲਟਾ ਹੋ ਗਿਆ, ਆਪਾਂ ਰੱਜ ਪੁੱਜ ਗਏ, ਆਪਾਂ ਤੇ ਗੁਰੂ ਘਰ ਹੀ ਨਹੀਂ ਆਉਣਾ, ਵੀ ਆਪਣਾ ਤੇ ਕੰਮ ਬਣ ਗਿਆ, ਪ੍ਰਸ਼ਾਦਾ ਛਕਣ ਹੀ ਆਏ ਸੀ, ਛਕ ਲਿਆ, ਘਰ ਚਲੇ ਜਾਣਾ। ਇਸ ਕਰਕੇ ਹੌਲੀ ਹੌਲੀ ਬੰਦ ਹੋ ਗਿਆ ਕੰਮ ਵੀ ਨਹੀਂ, ਬਾਅਦ ਵਿੱਚ ਸ਼ੁਰੂ ਕਰਿਓ ਲੰਗਰ, ਨਹੀਂ ਤੇ ਸੰਗਤਾਂ ਦਰਬਾਰ ਵਿੱਚ ਨਹੀਂ ਬਹਿਣਗੀਆਂ। ਹੁਣ ਜਿਹੜਾ ਪ੍ਰਸ਼ਾਦਾ ਤੀਜੇ ਪਾਤਸ਼ਾਹ ਦੇ ਸਮੇਂ ਅਕਬਰ ਵਰਗਾ ਛਕ ਕੇ ਗੱਲ ਕਹਿੰਦਾ, ਦਾਤਾ ਬੜੀਆਂ ਰਹਿਮਤਾਂ ਹੋ ਗਈਆਂ ਨੇ ਤੇਰੇ ਦਰ ਦਾ ਭੋਜਨ ਛਕ ਕੇ, ਇਹਦੇ ਵਿੱਚ ਬੜੀ ਸਮਰੱਥ ਹੈ ਜੀ, ਅੱਜ ਵੀ ਹੁੰਦੀਆਂ ਨੇ। ਸਰੀਰ 'ਤੇ ਗੰਢਾਂ ਬਣਦੀਆਂ ਨੇ, ਜ਼ਹੀਰਾਂ ਦਾ ਇੱਕ ਰੋਗ ਹੁੰਦਾ ਹੈ, ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਜੋੜ ਹੈ, ਉਸ ਗੁਰੂ ਘਰ ਦਾ ਪ੍ਰਸ਼ਾਦਾ ਉਹ ਜ਼ਿਆਦਾਤਰ ਹੀ ਪਸ਼ੂਆਂ ਨੂੰ ਹੁੰਦਾ ਹੈ, ਮਨੁੱਖਾਂ ਨੂੰ ਵੀ ਹੋ ਜਾਂਦਾ, ਪ੍ਰਸ਼ਾਦਾ ਛਕਣ ਨਾਲ ਹੀ ਹਟ ਜਾਂਦਾ। ਤੇ ਬਾਹਰ ਸਤਿਗੁਰੂ ਤੀਜੇ ਪਾਤਸ਼ਾਹ ਦਾ ਤਿੰਨ ਵਰਦਾਨ ਨੇ ਉੱਥੇ ਜੋੜੇ ਨੂੰ, ਹਲਕੇ ਕੁੱਤੇ ਦਾ ਵੱਢਿਆ ਕੋਈ ਟੀਕਾ ਨਹੀਂ ਲਵਾਉਣਾ ਪੈਣਾ, ਨਹੀਂ ਤੇ ਧੁੰਨੀ ਵਿੰਨ ਦਿੰਦੇ ਨੇ ਡਾਕਟਰ ਟੀਕਿਆਂ ਨਾਲ। ਦਿਮਾਗੀ ਤਵਾਜ਼ਨ ਬਚਪਨ ਤੋਂ ਨਾ ਹੋਵੇ, ਬਾਅਦ ਵਿੱਚ ਜਿਵੇਂ ਕਈ ਵਿਅਕਤੀ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ, ਦੋ ਚਾਰ ਦਿਨਾਂ 'ਚ ਹੀ ਠੀਕ ਹੋ ਜਾਂਦਾ, ਕੋਈ ਮਹੀਨੇ ਬੱਧੀ ਨਹੀਂ ਰੱਖਦੇ, ਉਹ ਉੱਥੇ ਰਹਿਣਾ ਪੈਂਦਾ।
ਉਹਨਾਂ ਦੀ ਮਰਿਆਦਾ, ਉਸ ਮਰਿਆਦਾ ਵਿੱਚ ਬੰਨ੍ਹ ਕੇ ਜਦੋਂ ਆਪਣੇ ਆਪ ਨੂੰ ਉੱਥੇ ਰਹਿੰਦਾ, ਸੇਵਾ ਕਰਦਾ ਹੈ, ਤੇ ਜ਼ਿਆਦਾ ਵਕਤ ਲੱਗਦਾ ਹੀ ਨਹੀਂ, ਦੋ ਚਾਰ ਦਿਨਾਂ 'ਚ ਮੋਰਚਾ ਫਤਿਹ ਕਰ ਦਿੰਦੇ ਨੇ ਸਤਿਗੁਰੂ ਤੀਜੇ ਪਾਤਸ਼ਾਹ। ਠੀਕ ਠਾਕ ਬਿਲਕੁਲ ਤੰਦਰੁਸਤ ਹੋ ਜਾਂਦਾ ਵਿਅਕਤੀ। ਹੁਣ ਇਹ ਪ੍ਰਸ਼ਾਦਾ ਸੰਗਤ ਦੇ ਵਿੱਚ ਬਹਿ ਕੇ ਚੋਰ ਨੇ ਛਕਿਆ ਵੀ ਉਹ ਅੱਜ ਆਨੰਦ ਆਏਗਾ, ਵੀ ਮੈਂ ਤੇ ਇਹਨਾਂ ਥੋੜ੍ਹਿਆਂ ਨਾਲ ਲੜਿਆ ਸਾਂ, ਇੱਥੇ ਤੇ ਬੜੀਆਂ ਸੰਗਤਾਂ ਨੇ ਬੜਾ ਮਾਲ ਮਿਲੇਗਾ, ਆਪਾਂ ਤੇ ਚੋਰੀ ਕਰਨੀ ਹੈ ਨਾ, ਜ਼ਿਆਦਿਆਂ ਵਿੱਚੋਂ ਕੰਮ ਵੀ ਸੌਖਾ, ਲੱਭਾਂਗੇ ਵੀ ਨਹੀਂ। ਪ੍ਰਸ਼ਾਦਾ ਸਾਰਿਆਂ ਨੇ ਹੱਥਾਂ ਵਿੱਚ ਲਿਆ, ਸਾਰੇ ਪ੍ਰਸ਼ਾਦਾ ਲੈਂਦੇ ਨੇ, ਮੱਥੇ ਨਾਲ ਲਾਉਂਦੇ ਨੇ, ਵਾਹਿਗੁਰੂ ਕਹਿੰਦੇ ਨੇ, ਛਕਦੇ ਨੇ, ਤੇ ਮੱਥੇ ਨਾਲ ਲਾਉਂਦਿਆਂ ਹੀ ਭਾਗ ਖੁੱਲ੍ਹ ਜਾਂਦੇ ਸੀ ਨਾ। ਅੱਜ ਆਪਾਂ ਮੱਥੇ ਨਾਲ ਲਾਉਂਦੇ ਹੀ ਨਹੀਂ, ਅੱਜ ਆਪਾਂ ਨਾਲ ਲਿਫਾਫਾ ਲਿਆਂਦਾ ਹੁੰਦਾ ਵੀ ਦੋ ਲਏ ਨੇ, ਇੱਕ ਲਿਫਾਫੇ 'ਚ ਪਾ ਲਓ। ਆਪਾਂ ਤੇ ਕੰਮ ਕੀਤਾ ਹੀ ਨਹੀਂ ਗੁਰਮਤਿ ਵਾਲਾ, ਵੀ ਪ੍ਰਸ਼ਾਦਾ ਛਕਦੇ ਹੀ ਸਾਈਡ 'ਤੇ, ਮੱਥੇ ਨਾਲ ਕਿੱਥੇ ਲੱਗਣਾ ਸੀ, ਪਹਿਲਾਂ ਹੀ ਲਿਫਾਫੇ 'ਚ ਚਲਾ ਗਿਆ। ਤਾਂ ਸਾਡੇ 'ਤੇ ਰਹਿਮਤਾਂ ਨਹੀਂ ਹੋ ਰਹੀਆਂ, ਅਸੀਂ ਗੁਰਮਤਿ ਤੋਂ ਬੜਾ ਉਲਟ ਕਰਮ ਕਰ ਰਹੇ ਹਾਂ। ਮਸਤਕ ਨਾਲ ਪ੍ਰਸ਼ਾਦਾ ਲੱਗਾ, ਇਹਦੇ ਸੁਭਾਅ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਗਈ, ਗੁਰੂ ਪ੍ਰਤੀ ਖਿੱਚ ਪੈਦਾ ਹੋ ਗਈ। ਅਜੇ ਗੁਰੂ ਦੇ ਦਰਸ਼ਨ ਨਹੀਂ ਹੋਏ ਜੀ। ਸਤਿਗੁਰਾਂ ਆਖਿਆ ਜਦੋਂ ਮਿਲ ਕੇ ਆਨੰਦ ਪੈਦਾ ਹੋ ਜੇ ਨਾ, ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਉਹਨੂੰ ਆਖੀਦਾ ਸਤਿਗੁਰ। ਸੋਏ ਸੁਣੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਇਸ ਭਾਵਨਾ ਨਾਲ ਸਿੱਖ ਕਰੇ ਦਰਸ਼ਨ। ਇਹਨੇ ਕੀਤੇ ਦਰਸ਼ਨ। ਪ੍ਰਸ਼ਾਦਾ ਛਕਣ ਤੋਂ ਬਾਅਦ ਜਦੋਂ ਸੰਗਤ ਵਿੱਚ ਗਿਆ, ਦਰਸ਼ਨ ਕਰਦਾ ਹੈ, ਪਿੱਛੇ ਬਹਿ ਗਿਆ, ਡਰ ਸੀ ਵੀ ਚੋਰ ਆ, ਪਰ ਕੀ ਵੇਂਹਦਾ, ਚੰਦਨ ਦੀ ਚੌਂਕੀ ਤੇ ਇਤਿਹਾਸ ਕਹਿੰਦਾ ਸਤਿਗੁਰੂ ਆਸਣ ਲਾਉਂਦੇ ਸੀ। ਛੋਟੀ ਜਿਹੀ ਉਮਰ ਹੈ। ਹੁਣ ਕੀਰਤਨ ਹੋ ਰਿਹਾ ਸੀ, ਸ਼ਬਦ ਦੀ ਸਮਾਪਤੀ ਹੋਈ। ਸ਼ਬਦ ਪੜ੍ਹਦਿਆਂ ਪੜ੍ਹਦਿਆਂ ਇਹਦੇ ਮਨ ਦੀਆਂ ਤਰੰਗਾਂ ਬੜਾ ਕੁਝ ਬਦਲਿਆ ਦਾ। ਇਸ ਤਰ੍ਹਾਂ ਬਦਲਿਆ ਸੀ ਜੀ ਪਹਿਲੇ ਜਾਮੇ 'ਚ ਸੱਜਣ ਠੱਗ ਨੂੰ। ਦੁਨੀਆ ਦਾ ਕਤਲੇਆਮ ਕਰਨ ਵਾਲਾ ਵਿਅਕਤੀ ਇੱਕੋ ਸ਼ਬਦ ਦੇ ਨਾਲ, ਆਪਾਂ ਦੇ ਸਾਰਾ ਗੁਰੂ ਗ੍ਰੰਥ ਸਾਹਿਬ ਕਈਆਂ ਨੇ ਕਈ ਵਾਰੀ ਪੜ੍ਹਿਆ ਜੀ, ਕਈ ਸਹਿਜ ਪਾਠ ਦੇ ਭੋਗ ਪਾ ਲਏ, ਸਮਝ ਇੱਕ ਅੱਖਰ ਦੀ ਨਹੀਂ ਆਈ, ਕੀ ਕਰਾਂਗੇ ਪਾਠ ਕਰਕੇ। ਰੋਜ਼ਾਨਾ ਸ੍ਰੀ ਸੁਖਮਨੀ ਸਾਹਿਬ ਪੜ੍ਹਦੇ ਹਾਂ, ਪੰਜ ਬਾਣੀਆਂ ਪੜ੍ਹੀਆਂ, ਸਾਡੇ ਵਰਗੇ ਤਨਖਾਹੀਏ ਸਾਰੀ ਸਾਰੀ ਉਮਰ ਹੋ ਜਾਂਦੀ ਡਿਊਟੀ ਨਿਭਾਉਂਦੇ ਹਾਂ, ਗਿਆਨ ਉਪਜਦਾ ਹੀ ਨਹੀਂ। ਇੱਕ ਸ਼ਬਦ ਸੁਣਿਆ ਤੇ ਮਨ ਵਿੱਚ ਖਿਆਲ ਆ ਗਿਆ, ਉੱਚਾ ਹੋ ਕੇ ਵੇਂਹਦਾ, ਸੰਗਤ ਦੀ ਭੀੜ ਬੜੀ ਵੱਡੀ ਸੀ, ਡਰਿਆ ਹੋਇਆ ਵੀ ਚੋਰ ਆ।
ਸਤਿਗੁਰੂ ਹਰਕ੍ਰਿਸ਼ਨ ਸਾਹਿਬ ਜੀ ਸ਼ਬਦ ਦਾ ਜਦੋਂ ਵੇਗ ਚੱਲਦਾ, ਗੁਰੂ ਸਾਹਿਬਾਂ ਨਾਲ ਇਹਦਾ ਸੰਬੰਧ ਜੁੜ ਗਿਆ, ਗੱਲਾਂ ਕਰ ਰਿਹਾ ਜੀ ਗੁਰੂ ਨਾਲ। ਜਦੋਂ ਆਤਮਾ ਦੀ ਆਵਾਜ਼ ਨਾਲ ਗੁਰੂ ਨੂੰ ਚੇਤੇ ਕਰੋਗੇ, ਭਾਵੇਂ ਉਹ ਠੱਗ ਹੋਵੇ, ਚੋਰ ਹੋਵੇ, ਗੁਰੂ ਸਾਡੇ ਨਾਲ ਗੱਲਾਂ ਕਰਦਾ ਜੀ। ਇਹਨੂੰ ਕਿਹਾ ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਕਹਿੰਦਾ ਵੀ ਏਡੀ ਛੋਟੀ ਉਮਰਾਂ 'ਚ ਗੁਰੂ, ਜੇ ਗੁਰੂ ਹੈ ਤੇ ਬੜਾ ਗਿਆਨ ਹੋਵੇਗਾ, ਜੇ ਗੁਰੂ ਹੈ ਤੇ ਅੰਤਰਜਾਮੀ ਵੀ ਹੋਵੇਗਾ, ਜੇ ਗੁਰੂ ਹੈ ਤੇ ਮੈਨੂੰ ਜਾਣਦਾ ਹੋਵੇਗਾ ਵੀ ਮੈਂ ਚੋਰ ਹਾਂ। ਸਤਿਗੁਰਾਂ ਦਾ ਧਿਆਨ ਇਹਦੇ ਨਾਲ ਜੁੜ ਗਿਆ। ਸਤਿਗੁਰਾਂ ਇਹਦੇ ਵੱਲ ਵੇਖਣਾ ਸ਼ੁਰੂ ਕਰ ਦਿੱਤਾ। ਜਦੋਂ ਗੁਰੂ ਰਹਿਮਤ ਭਰੀ ਨਜ਼ਰ ਨਾਲ ਵੇਖਦਾ ਨਾ, ਸੰਗਤ ਵਿੱਚ ਆਉਣ ਦਾ ਫਲ ਵੀ ਜੀ ਏਡਾ ਵੱਡਾ ਹੁੰਦਾ ਹੈ। ਇੱਕ ਚੋਰ ਦਾ ਜੀਵਨ ਗੁਰੂ ਸਾਹਿਬਾਂ ਨੇ ਬਦਲਿਆ ਬੜੇ ਚੰਗੇ ਤਰੀਕੇ ਨਾਲ। ਸ਼ਬਦ ਦੀ ਸਮਾਪਤੀ ਹੋਈ ਤੇ ਥੱਲੇ ਨੀਵੀਂ ਪਾ ਲੈਂਦਾ, ਕਹਿੰਦਾ ਜੇ ਗੁਰੂ ਨੇ ਤੇ ਆਪੇ ਬੁਲਾਣਗੇ। ਸਾਹਿਬਾਂ ਨੇ ਸ਼ਬਦ ਦੀ ਸਮਾਪਤੀ ਹੁੰਦਿਆਂ ਆਖਿਆ ਵੀ ਇਸ਼ਾਰਾ ਕਰਕੇ ਵੀ ਤੁਸੀਂ ਉੱਠ ਕੇ ਅੱਗੇ ਆ ਜਾਓ। ਹੁਣ ਸੰਗਤ ਦਾ ਇਕੱਠ ਬੜਾ ਸੀ, ਇਹਨੇ ਹੋਰ ਨੀਵੀਂ ਪਾ ਲਈ। ਕਹਿੰਦਾ ਵੀ ਜੇ ਸੱਚੀ ਮੁੱਚੀ ਜਾਣਦੇ ਨੇ ਤੇ ਨਾਂ ਲੈ ਕੇ ਬੁਲਾਣਗੇ, ਵੀ ਜਾਣਦੇ ਨੇ, ਇਹਨਾਂ ਨੂੰ ਪਤਾ ਵੀ ਚੋਰ ਹੈ। ਸਤਿਗੁਰਾਂ ਗੱਲ ਆਰੰਭ ਇੱਥੋਂ ਕੀਤੀ ਵੀ ਕੋਈ ਚੋਰ ਸੰਗਤ 'ਚ ਆਏ, ਇੱਥੇ ਗੁਰੂ ਦਾ ਆਧਾਰ ਹੈ, ਉਹਦਾ ਜੀਵਨ ਵੀ ਬਦਲ ਜਾਂਦਾ ਹੈ। ਗੁਰੂ ਉਹਨੂੰ ਵੀ ਨੇੜੇ ਲਿਆਉਂਦਾ ਚੁੱਕ ਕੇ, ਉਹਨੂੰ ਵੀ ਆਪਣਾ ਬਣਾ ਲੈਂਦਾ ਹੈ। ਕਹਿੰਦਾ ਨਹੀਂ ਜਾਂਦਾ ਮੈਂ, ਮੈਂ ਜੇ ਵੇਖਾਂਗਾ। ਵੇਖਿਆ ਸੀ ਦਿੱਲੀ ਵਿੱਚ ਰਾਜੇ ਦੀ ਰਾਣੀ ਨੇ ਵੀ ਪਰਖ ਕਰਨ, ਸਤਿਗੁਰਾਂ ਆਖਿਆ ਸੀ ਗੁਰੂ ਦੀ ਪਰਖ ਨਹੀਂ ਕਰੀਦੀ, ਗੁਰੂ ਨਾਲ ਭਾਵਨਾ ਨਾਲ ਪੇਸ਼ ਆਈਦਾ। ਕਹਿੰਦਾ ਨਾਂ ਲੈਣ, ਸਤਿਗੁਰ ਆਖਿਆ ਜਸਵੰਤ ਰਾਏ ਤੈਨੂੰ ਕਹਿ ਰਹੇ ਹਾਂ, ਅੱਗੇ ਆ ਜਾ। ਨੀਚੋਂ ਊਚ ਕਰੈ ਮੇਰਾ ਗੋਬਿੰਦ। ਕਿਤੇ ਭਗਤ ਰਵਿਦਾਸ ਜੀ ਕਹਿੰਦੇ ਨੇ ਇਹ ਗਰੀਬਾਂ ਨੂੰ ਨਵਾਜਦਾ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ। ਇਹਦਾ ਨਾਂ ਸੀ ਜੀ ਜਸਵੰਤ ਰਾਏ। ਸਤਿਗੁਰ ਆਖਿਆ ਅੱਗੇ ਆ। ਜਦੋਂ ਸਾਹਿਬਾਂ ਨੇ ਕੋਲ ਬੁਲਾਇਆ, ਕੰਬ ਉੱਠਿਆ ਵੀ ਕਿਤੇ ਸਤਿਗੁਰੂ ਕਹਿ ਨਾ ਦੇਣ ਸੰਗਤ ਵਿੱਚ ਕੁਝ। ਗੁਰੂ ਸਾਹਿਬ ਤੇ ਸੰਸਾਰ ਭਵ ਸਾਗਰ ਤੋਂ ਤਾਰਦੇ ਨੇ, ਪਾਰ ਉਤਾਰਾ ਕਰਦੇ ਨੇ। ਸਤਿਗੁਰਾਂ ਆਖਿਆ ਜਸਵੰਤ ਰਾਏ ਅੱਗੇ ਆ। ਅੱਗੇ ਆਇਆ, ਸਤਿਗੁਰਾਂ ਦੇ ਚਰਨਾਂ ਤੇ ਸੀਸ ਰੱਖਿਆ। ਸਤਿਗੁਰਾਂ ਨੇ ਇਹਨਾਂ ਨੂੰ ਬ੍ਰਹਮ ਪਦ ਬ੍ਰਹਮ ਪਦਵੀ ਦੇ ਦਿੱਤੀ।
ਤੇ ਨਾਲ ਆਖਿਆ ਗੁਰੂ ਕੋਲ ਭਾਵਨਾ ਨਾਲ ਆਈਦਾ ਹੈ। ਇਹਨੇ ਸਾਰੀਆਂ ਗੱਲਾਂ ਗੁਰੂ ਦੇ ਸਾਹਮਣੇ ਕਬੂਲੀਆਂ ਜੀ। ਆਪਾਂ ਹਰਿਮੰਦਰ ਸਾਹਿਬ ਤੋਂ ਜਿਹੜਾ ਹੁਕਮਨਾਮਾ ਸੁਣਦੇ ਨੇ, ਅਸੀਂ ਘੱਟ ਪੜ੍ਹਦੇ ਹਾਂ, ਉੱਥੇ ਰੋਜ਼ ਪੜ੍ਹਿਆ ਜਾਂਦਾ ਹੈ ਵੀ ਜਦੋਂ ਗੁਰੂ ਕੋਲ ਜਾਏ ਨਾ, ਆਪਾਂ ਤੇ ਗੁਨਾਹ ਲੁਕਾਉਂਦੇ ਹਾਂ ਨਾ। ਸਤਿਗੁਰਾਂ ਆਖਿਆ ਸੀ ਗੁਨਾਹ ਦੱਸੀ ਗੁਰੂ ਨੂੰ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਇ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਖੋ ਸ਼ਰਨਾਈ। ਵੀ ਮੈਨੂੰ ਆਪਣੀ ਸ਼ਰਨ ਵਿੱਚ ਰੱਖ, ਮੇਰੇ ਤੇ ਕਿਰਪਾ ਕਰ। ਸਿੱਖ ਗੁਰੂ ਨੂੰ ਆਖੇ, ਦਾਤਾ ਮੇਰੇ ਤੇ ਦਇਆ ਕਰੀ, ਜੋ ਤੈਨੂੰ ਭਾਂਦਾ ਉਹ ਕੰਮ ਕਰਾਈ ਮੈਥੋਂ, ਜੇ ਮਾੜਾ ਕਰਾਂ ਤੇ ਰੋਕ ਦੇਈਂ। ਪਰ ਆਪਾਂ ਨੂੰ ਇਹ ਸੋਝੀ ਨਹੀਂ ਆਈ, ਆਪਾਂ ਦੇ ਬਸ ਇੱਦਾਂ ਹੀ ਦੇ ਰੁਕਤਾ। ਸਾਡੇ ਵਰਗਿਆਂ ਵੀ ਪੜ੍ਹ ਲਿਆ ਤੁਹਾਡੇ ਤੋਂ ਥੋੜ੍ਹੀ ਬਹੁਤੀ ਮਾਇਆ ਲੈ ਕੇ ਵੀ ਇਹਨਾਂ ਦੇ ਘਰ 'ਚ ਸੁੱਖ ਆ ਜਾਣ, ਫਲਾਣਾ ਹੋ ਜਾਏ, ਉਹ ਹੋ ਜਾਏ, ਬਸ ਇਹੀ ਗਾਉਂਦੇ ਰਹੇ ਸੀ। ਜੋ ਭਾਵੈ ਸੋ ਕਰਾਈ, ਜੋ ਨਾ ਭਾਵੈ ਸੋ ਨਾ ਕਰਾਈ। ਤਰਲੇ ਲਏ ਸਿੱਖ ਗੁਰੂ ਦੇ ਸਾਹਮਣੇ। ਜਦੋਂ ਬੜੀ ਮਿੱਠੀ ਆਵਾਜ਼ ਦੇ ਨਾਲ ਸਤਿਗੁਰੂ ਸੰਗਤ ਵਿੱਚ ਇਹਨੂੰ ਬੁਲਾਉਂਦੇ ਨੇ, ਇਹਦੇ ਮਨ ਵਿੱਚ ਗੁਰੂ ਦੇ ਸ਼ਬਦ ਛੇਕ ਕਰਕੇ ਇਹਨੇ ਆਪਣੇ ਗੁਨਾਹਾਂ ਨੂੰ ਸੰਗਤ ਵਿੱਚ ਕਬੂਲਿਆ, ਕਿਉਂਕਿ ਛੋਟੀ ਉਮਰਾਂ 'ਚ ਆਵਾਜ਼ ਉਂਝ ਵੀ ਮਿੱਠੀ ਹੁੰਦੀ। ਬਾਣੀ ਕਹਿੰਦੀ ਗੁਰੂ ਹੈ ਹੀ ਮਿੱਠ ਬੋਲਣਾ। ਇਹ ਦੋ ਪੰਕਤੀਆਂ ਪੜ੍ਹੋ, ਫਿਰ ਆਨੰਦ ਸਾਹਿਬ ਜੀ ਦਾ ਪਾਠ ਕਰਾਂਗੇ। ਸਤਿਗੁਰੂ ਸਾਡੇ ਤੇ ਦਇਆ ਕਰ ਦੇਣ, ਸਾਡੀ ਮੱਤ ਤਬਦੀਲ ਕਰ ਦੇਣ। ਆਪ ਜੀ ਨੇ ਮਿਲ ਕੇ ਗਾਣਾ ਜੀ, ਗੁਰੂ ਕੀ ਹੈ, ਗੁਰੂ ਦੀ ਆਵਾਜ਼ ਕੀ ਹੈ, ਕਿਵੇਂ ਸਾਨੂੰ ਸਮਝ ਆਏਗੀ, ਅਸੀਂ ਗੁਰੂ ਕੇ ਸਿੱਖ ਬਣ ਕੇ ਕਿਹੋ ਜਿਹਾ ਜੀਵਨ ਬਣਾਉਣਾ ਹੈ। ਆਓ ਸਾਰੇ ਮਿਲ ਕੇ ਗਾਈਏ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਹਉ ਸੰਮਲ ਥਕੀ ਜੀ, ਹਉ ਸੰਮਲ ਥਕੀ ਜੀ। ਉਹ ਕਦੇ ਨ ਬੋਲੇ ਕੌਰਾ, ਉਹ ਕਦੇ ਨ ਬੋਲੇ ਕੌਰਾ।
ਉਹ ਦਾਤਾ ਬੜਾ ਮਿੱਠ ਬੋਲਣਾ ਹੈ। ਉਹਦੀ ਬਾਣੀ ਨੂੰ ਜਪਣ ਵਾਲਿਆਂ ਵਿੱਚ ਮਿਠਾਸ ਸੁਤੇ ਸਿੱਧ ਹੋਣੀ ਚਾਹੀਦੀ, ਨਿਮਰਤਾ ਸੁਤੇ ਸਿੱਧ ਹੋਣੀ ਚਾਹੀਦੀ। ਇਹਨੇ ਆਪਣੇ ਗੁਨਾਹਾਂ ਨੂੰ ਕਬੂਲ ਕੀਤਾ, ਅੱਗੋਂ ਤੋਂ ਚੋਰੀ ਦਾ ਧੰਦਾ ਛੱਡਣ ਵਾਸਤੇ ਸਤਿਗੁਰਾਂ ਦੇ ਸਾਹਮਣੇ ਵਾਅਦੇ ਕੀਤੇ। ਸਤਿਗੁਰਾਂ ਨੇ ਬੜੀ ਦਇਆ ਕੀਤੀ। ਗੁਰੂ ਅੱਜ ਵੀ ਵਰਤਦਾ ਹੈ, ਅੱਜ ਵੀ ਸਾਡੇ ਤੇ ਰਹਿਮਤਾਂ ਕਰਦਾ ਹੈ। ਸ਼੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁੱਖ ਜਾਇ। ਜਾਣਗੇ ਉਦੋਂ ਜਦੋਂ ਅਸੀਂ ਉਹਨਾਂ ਦੇ ਜੀਵਨ ਨੂੰ ਵਾਚਾਂਗੇ, ਜੋ ਕੁਝ ਉਹਨਾਂ ਕੀਤਾ ਹੈ ਉਹ ਕਰਮ ਕਰਨ ਦੀ ਕਰਨ ਦਾ ਯਤਨ ਕਰਾਂਗੇ, ਬੁਰਾਈਆਂ ਨੂੰ ਛੱਡ ਕੇ ਚੰਗਿਆਈਆਂ ਆਪਣੇ ਪੱਲੇ ਬੰਨਾਂਗੇ। ਸਾਰੀਆਂ ਸੰਗਤਾਂ ਨੂੰ ਅੱਠਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।